ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੁਣੇ ਆਏ ਆ ਕੰਮ ਤੋਂ ਤੇ ਭੁੱਖ ਬੜੀ ਲੱਗੀ ਆ ਤੇ ਅੱਜ ਰੋਟੀ ਖਾਣ ਨੂੰ ਮੇਰਾ ਜੀਅ ਨਹੀਂ ਕਰਨ ਡਿਆ ਮਾਸਾ ਵੀ। ਤਾਂ ਅੱਜ ਮੇਰਾ ਜੀਅ ਕਰਦਾ ਕੋਈ ਵਧੀਆ ਚੀਜ਼ ਬਣਾਈਏ। ਫਿਰ ਬੜਾ ਸੋਚਿਆ ਮੈਂ, ਫਿਰ ਮੈਂ ਕਿਹਾ ਅੱਜ ਮੈਗੀ ਬਣਾਉਂਦੇ ਆ, ਕਿਉਂਕਿ ਮੈਗੀ ਪਹਿਲਾਂ ਵੀ ਉੱਦਣ ਹੀ ਬਣਾਈ ਸੀ, ਪਰ ਅੱਜ ਵੱਖਰੀ ਬਣਾਵਾਂਗੇ। ਅੱਜ ਸੌਸ ਪਾ ਕੇ, ਦੋ ਟਮਾਟਰ ਸੌਸ ਪਾਵਾਂਗੇ ਵਿੱਚ, ਫਿਰ ਬਣਾਵਾਂਗੇ ਮੈਗੀ। ਤੇ ਉਹਦੇ ਵਾਸਤੇ ਸਾਨੂੰ ਕੀ ਕੀ ਚਾਹੀਦਾ ਵਾ, ਉਹ ਤੁਹਾਨੂੰ ਦੱਸਦੇ ਹਾਂ ਤੇ ਮਿੰਟੋ ਮਿੰਟ ਤਿਆਰੀ ਕਰਦੇ ਹਾਂ। ਤੇ ਮੈਗੀ ਬਣਾਉਣ ਵਾਸਤੇ ਆਪਾਂ ਇੱਕ ਟਮਾਟਰ ਲਿਆ ਵਾ, ਇੱਕ ਗੰਢਾ ਲਿਆ ਵਾ ਤੇ ਤਿੰਨ ਲਾਲ ਮਿਰਚਾਂ ਲਈਆਂ ਵਾ, ਜਿਹਨੂੰ ਆਪਾਂ ਹਰੀਆਂ ਮਿਰਚਾਂ ਵੀ ਕਹਿ ਦਿੰਦੇ ਹਾਂ, ਪਰ ਇਹ ਹੁਣ ਹਰੀਆਂ ਨਹੀਂ ਰਹਿ ਗਈਆਂ, ਲਾਲ ਹੋ ਗਈਆਂ ਵਾ। ਤੇ ਦੋ ਪੈਕਟ ਅਸੀਂ ਮੈਗੀ ਦੇ ਲਏ ਆ ਤੇ ਇੱਕ ਆਪਾਂ ਹਰੀ ਚਟਨੀ ਲਈ ਆ ਤੇ ਇੱਕ ਲਾਲ ਚਟਨੀ ਲਈ ਆ। ਤੇ ਹੁਣ ਪਹਿਲਾਂ ਅਸੀਂ ਗੰਢੇ ਨੂੰ ਕੱਟ ਲੈਂਦੇ ਹਾਂ, ਟਮਾਟਰਾਂ ਨੂੰ ਕੱਟ ਲੈਂਦੇ ਹਾਂ, ਧੋ ਕੇ ਕੱਟ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਗੰਢੇ ਵੀ ਕੱਟ ਲਏ ਆ, ਟਮਾਟਰ ਵੀ ਕੱਟ ਲਏ ਆ ਤੇ ਮਿਰਚਾਂ ਵੀ ਕੱਟ ਲਈਆਂ ਵਾ। ਤੇ ਹੁਣ ਅਸੀਂ ਤੜਕਣੀ ਉੱਤੇ ਰੱਖ ਕੇ ਤੇ ਤਿਆਰੀ ਕਰਦੇ ਹਾਂ ਤੜਕਾ ਲਾਉਣ ਦੀ। ਤਾਂ ਅੱਜ ਕੜਾਹੀ 'ਚ ਨਹੀਂ ਬਣਾਉਣੀ, ਅੱਜ ਤੜਕਣੀ 'ਚ ਬਣਾਉਣੀ ਆ। ਤੜਕਣੀ 'ਚ ਇੱਕ ਗਲਦੀ ਨਹੀਂ ਆ ਮੈਗੀ, ਕੜਾਹੀ 'ਚ ਜ਼ਿਆਦਾ ਗਲ ਜਾਂਦੀ ਆ। ਤੜਕਣੀ ਸਾਡੀ ਪਾਣੀ ਸੁੱਕ ਗਿਆ ਵਾ। ਪਹਿਲਾਂ ਤੜਕਣੀ ਦੇ ਵਿੱਚ ਪਾਣੀ ਸੁਕਾ ਲੈਣਾ ਵਾ, ਪਾਣੀ ਨਾ ਵਿੱਚ ਹੋਏ ਕਿਉਂਕਿ ਤੇਲ ਪਾ ਕੇ ਛਿੱਟਾਂ ਪੈਂਦੀਆਂ। ਤੇ ਦੋ ਚਮਚੇ ਆਪਾਂ ਤੇਲ ਦੇ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਦੋ ਚਮਚੇ ਬਸ ਪਾਉਣੇ ਆ, ਬਸ ਦੋ ਚਮਚੇ ਤੇਲ ਦੇ। ਤੇ ਇਹਨੂੰ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਹਾਂ। ਗੈਸ ਨੂੰ ਘੱਟ ਕਰ ਦੇਣਾ ਕਿਉਂਕਿ ਤੇਲ ਥੋੜ੍ਹਾ ਵਾ, ਜ਼ਿਆਦਾ ਸੇਕਾ ਨਹੀਂ ਚਾਹੀਦਾ ਇਹਨੂੰ। ਬਹੁਤਾ ਸੇਕਾ ਕਰਾਂਗੇ ਤੇਲ ਸੜ ਜਾਣਾ। ਮਾੜਾ ਜਿਹਾ ਪਾ ਕੇ ਵੇਖਦੇ ਤੇਲ ਗਰਮ ਹੋਇਆ ਕਿ ਨਹੀਂ। ਤੇਲ ਗਰਮ ਹੋ ਗਿਆ, ਹੁਣ ਗੰਢੇ ਪਾ ਦਿੰਦੇ ਵਿੱਚ। ਥੋੜ੍ਹਾ ਪਿੱਛੇ ਹੋ ਜਾਂਦੇ ਕਿਉਂਕਿ ਛਿੱਟਾਂ ਪੈਂਦੀਆਂ। ਗੰਢੇ ਅਸੀਂ ਪਾ ਤੇ ਆ, ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਹੁਣ ਅਸੀਂ ਕੀ ਕਰਨਾ, ਹੁਣ ਅਸੀਂ ਨਾ ਵਿੱਚ ਨਾ ਥੋੜ੍ਹਾ ਜਿਹਾ ਲੂਣ ਪਾਉਣਾ ਇਹਦੇ, ਥੋੜ੍ਹਾ ਜਿਹਾ, ਮਾਮੂਲੀ ਜਿਹਾ, ਜ਼ਿਆਦਾ ਨਹੀਂ। ਹੁਣ ਥੋੜ੍ਹਾ ਜਿਹਾ ਵਿੱਚ ਲੂਣ ਪਾ ਦਾਂਗੇ, ਚਮਚੇ ਦਾ ਚੌਥਾ ਹਿੱਸਾ, ਇੰਨਾ ਕੁ। ਦੋ ਪੈਕਟ ਹੈ ਮੈਗੀਆਂ ਦੇ, ਚਮਚੇ ਦਾ ਚੌਥਾ ਹਿੱਸਾ ਪਾਉਣਾ ਵਾ ਤੇ ਇਹਨੂੰ ਹਿਲਾ ਦੇਣਾ ਵਾ। ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਟਮਾਟਰ ਤੇ ਜਿਹੜੇ ਗੰਢੇ ਆ ਉਹ ਗਲ ਜਾਂਦੇ ਆ ਚੰਗੀ ਤਰ੍ਹਾਂ। ਇਹਦੇ ਨਾਲ ਟਮਾਟਰ ਗੰਢੇ ਜਿਹੜੇ ਚੰਗੀ ਤਰ੍ਹਾਂ ਗਲ ਜਾਂਦੇ ਆ। ਹੁਣ ਸਾਡੇ ਗੰਢੇ ਭੁੱਜ ਗਏ ਆ, ਹੁਣ ਵਿੱਚ ਅਸੀਂ ਟਮਾਟਰ ਵੀ ਪਾ ਦਾਂਗੇ। ਤੇ ਜਿਹੜੀਆਂ ਮਿਰਚਾਂ ਉਹ ਵੀ ਪਾ ਦਾਂਗੇ। ਇਹਦੇ 'ਚ ਅਸੀਂ ਲਾਲ ਮਿਰਚ ਨਹੀਂ ਪਾਉਣੀ ਕਿਉਂਕਿ ਇਹਦੇ ਵਿੱਚ ਅਸੀਂ ਦੂਜੀਆਂ ਹਰੀਆਂ ਮਿਰਚਾਂ ਪਾਤੀਆਂ ਵਾ, ਸੁੱਕੀ ਲਾਲ ਮਿਰਚ ਨਹੀਂ ਇਹ 'ਚ ਪਾਉਣੀ ਆਪਾਂ।
ਇਹਨੂੰ ਚੰਗੀ ਤਰ੍ਹਾਂ ਗੰਢੇ ਨਾਲ ਟਮਾਟਰਾਂ ਨੂੰ ਭੁੰਨ ਲੈਂਦੇ ਆ ਕਿ ਕੱਚੇ ਨਾ ਰਹਿ ਜਾਣ, ਤੇ ਫਿਰ ਤੁਹਾਨੂੰ ਵਿਖਾਉਂਦੇ ਆ। ਤੜਕਾ ਭੁੱਜ ਗਿਆ ਵਾ ਤੇ ਹੁਣ ਕੀ ਕਰਨਾ ਆਪਾਂ ਤੁਹਾਨੂੰ ਦੱਸਦਾ ਵਾਂ। ਹੁਣ ਅਸੀਂ ਪਾਣੀ ਰੱਖ ਦਿੰਦੇ ਹਾਂ ਥੋੜ੍ਹਾ ਜਿਹਾ ਸਾਈਡ 'ਤੇ, ਤੇ ਇਹਦੇ ਵਿੱਚ 1.5 ਗਲਾਸ ਪਾਣੀ ਪਾਉਣਾ ਅਸੀਂ। 2 ਪੈਕਟ ਮੈਗੀ ਤੇ 1.5 ਗਲਾਸ ਪਾਣੀ ਪਾਉਣਾ ਵਾ। ਤੇ ਪਾਣੀ ਤੋਂ ਪਹਿਲਾਂ ਅਸੀਂ ਵਿੱਚ ਪਾਵਾਂਗੇ ਮਸਾਲੇ, ਤੇ ਲੂਣ ਅਸੀਂ ਪਾਤਾ ਵਾ, ਲੂਣ ਨਹੀਂ ਪਾਉਣਾ। ਤੇ ਦੇਗੀ ਲਾਲ ਮਿਰਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਹਾਂ ਇੰਨੀ ਕੁ, ਜ਼ਿਆਦਾ ਨਹੀਂ ਪਾਉਣੀ, ਠੀਕ ਹੈ ਜੀ। ਤੇ ਗਰਮ ਮਸਾਲਾ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਠੀਕ ਹੈ ਜੀ। ਤੇ ਮਸਾਲਾ ਪਾਵਾਂਗੇ, ਇੱਕ ਆਹ ਮਸਾਲਾ ਵਾ, ਇਹ ਮੈਨੂੰ ਪਤਾ ਨਹੀਂ ਮੰਮੀ ਨੇ ਬਣਾਇਆ ਵਾ ਕਿਹੜਾ ਮਸਾਲਾ ਇਹ, ਇਹ ਵੀ ਪਾਵਾਂਗੇ, ਇਹ ਨਾਲ ਸਬਜ਼ੀ ਬੜਾ ਤੜਕਾ ਬੜਾ ਸਵਾਦ ਲੱਗਦਾ। ਤੇ ਹੁਣ ਹਲਦੀ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਠੀਕ ਹੈ ਜੀ। ਮਸਾਲੇ ਸਾਰੇ ਪੈ ਗਏ ਆ, ਲਾਲ ਮਿਰਚ ਅਸੀਂ ਨਹੀਂ ਪਾਉਣੀ ਕਿਉਂਕਿ ਇਹ 'ਚ ਹਰੀ ਮਿਰਚ ਪਾਈ ਆ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੜਕੇ ਨੂੰ। ਤੇ ਹੁਣ ਤੜਕਾ ਜਿਹੜਾ ਆਪਾਂ ਮਾੜਾ ਜਿਹਾ ਇਹਨੂੰ ਭੁੰਨ ਲੈਂਦੇ ਹਾਂ, ਜਿਹੜੇ ਮਸਾਲੇ ਜਿਹੜੇ ਭੁੱਜ ਜਾਣ। ਉੱਦਾਂ ਹਲਦੀ ਕੱਚੀ ਮੂੰਹ 'ਚ ਆਉਣੀ ਹੈ, ਥੋੜ੍ਹਾ ਜਿਹਾ ਭੁੰਨ ਲੈਂਦੇ ਇਹਨੂੰ। ਵੇਖਿਆ ਤੜਕੇ ਨੇ ਤੇਲ ਛੱਡਤਾ ਵਾ, ਆਹੋ ਜਦੋਂ ਤੜਕਾ ਤੇਲ ਛੱਡਦੇ ਸਮਝੋ ਤੜਕਾ ਭੁੱਜ ਗਿਆ ਵਾ। ਤੇ ਮਾੜਾ ਜਿਹਾ ਹੋਰ ਭੁੰਨ ਲੈਂਦੇ ਹਾਂ ਜੇ। ਤੇ 1.5 ਗਲਾਸ 'ਚ ਪਾਣੀ ਪਾਉਣਾ ਸੀ, ਪਾਣੀ ਆਹ ਲਾਗੇ ਰੱਖ ਲਿਆ ਵਾ। ਤੜਕਾ ਭੁੱਜ ਗਿਆ ਸਾਡਾ ਵਾ, ਹੁਣ ਵਿੱਚ ਪਾਣੀ ਪਾ ਦਿੰਦੇ ਹਾਂ। ਪਾਣੀ ਪਾਤਾ ਜੀ। ਹੁਣ ਆਹ ਮੈਗੀ ਮਸਾਲਾ ਜਿਹੜਾ ਪੈਕਟਾਂ 'ਚੋਂ ਨਿਕਲਦਾ ਉਹ ਵੀ ਵਿੱਚ ਪਾ ਦਿੰਦੇ ਹਾਂ। ਤੁਹਾਨੂੰ ਮਿਕਸ ਕਰ ਦਿੰਦੇ ਹਾਂ ਇਹਨੂੰ ਚੰਗੀ ਤਰ੍ਹਾਂ। ਜੇ ਤੁਸੀਂ ਲੂਣ ਘੱਟ ਖਾਂਦੇ ਜੋ ਫਿਰ ਲੂਣ ਤੁਸੀਂ ਵੱਖਰਾ ਨਾ ਪਾਇਓ, ਕਿਉਂਕਿ ਇਹ ਮੈਗੀ ਦੇ ਵਿੱਚ ਵੀ ਲੂਣ ਹੁੰਦਾ ਵਾ ਥੋੜ੍ਹਾ ਜਿਹਾ, ਠੀਕ ਹੈ ਜੀ। ਮੈਂ ਤਾਂ ਪਾਇਆ ਵਾ ਕਿ ਥੋੜ੍ਹਾ ਜਿਹਾ ਜਿਹੜੇ ਟਮਾਟਰ ਗੰਢੇ ਉਹ ਗਲ ਜਾਣ, ਉੱਦਾਂ ਲੂਣ ਪਾਉਣ ਦੀ ਨਹੀਂ ਇਹ 'ਚ ਲੋੜ ਹੁੰਦੀ, ਲੂਣ ਇਹਦੇ ਵਿੱਚ ਹੀ ਹੁੰਦਾ ਪੈਕਟਾਂ ਦੇ, ਜਿਹੜੇ ਮੈਗੀ ਦੇ ਵਿੱਚੋਂ ਪੈਕਟ ਨਿਕਲਦੇ ਉਹਦੇ ਵਿੱਚ ਲੂਣ ਹੁੰਦਾ। ਹੁਣ ਮਿਕਸ ਹੋ ਗਿਆ ਜੀ। ਹੁਣ ਕੀ ਕਰਨਾ ਵਾ, ਹੁਣ ਆਹ ਜਿਹੜੇ ਪੈਕਟ ਹੈ ਨਾ ਮੈਗੀ ਦੇ ਪੀਸ, ਇਹਨੂੰ ਸਬੂਤੇ ਰੱਖ ਦੇਣੇ ਵਿੱਚ, ਤੋੜਨਾ ਨਹੀਂ ਇਹਨਾਂ ਨੂੰ। ਰੱਖਤੇ ਜੀ। ਹੁਣ ਇਹਦਾ ਝੂਰਾ ਭੂਰਾ ਵੀ ਪਾ ਦੇਣੇ ਵਿੱਚ। ਹੁਣ ਕੀ ਕਰਨਾ, ਹੁਣ ਇਹਨੂੰ ਢੱਕ ਦੇਣਾ ਪਲੇਟ ਨਾਲ, ਪਲੇਟ ਨਾਲ ਢੱਕ ਦੇਣਾ ਵਾ ਬਸ 1 ਮਿੰਟ ਵਾਸਤੇ, ਜ਼ਿਆਦਾ ਟਾਈਮ ਲਈ ਨਹੀਂ। ਉਹ ਤਾਂ ਢੱਕਣਾ ਵਾ ਜਿਹੜੇ ਪੀਸ ਆ ਇਹ ਵੱਖਰੇ ਵੱਖਰੇ ਹੋ ਜਾਣ ਮੈਗੀ ਦੇ, ਲੱਛੇ ਜਿਹੇ ਬਣ ਜਾਣ। ਤੇ ਹੁਣ ਜਦੋਂ ਮਾੜਾ ਜਿਹਾ ਉਬਾਲਾ ਆਉਂਦਾ ਵਾ ਪਾਣੀ ਨੂੰ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਵੇਖਦੇ ਹਾਂ ਲੱਛੇ ਜਿਹੇ ਵੱਖਰੇ ਹੋਏ ਕਿ ਨਹੀਂ।
ਆਹ ਵੇਖਿਆ, ਲੱਛੇ ਬਣ ਗਏ ਨਾ। ਹੁਣ ਨਹੀਂ ਢੱਕਣ ਦੀ ਲੋੜ, ਹੁਣ ਨਹੀਂ ਤੁਸੀਂ ਢੱਕਣਾ, ਹੁਣ ਇਹਨੂੰ ਇੱਦਾਂ ਹੀ ਰਹਿਣ ਦੇਣਾ। ਤੇ ਜਿਹੜਾ ਇਹਦਾ ਪਾਣੀ ਆ ਨਾ, ਉਹ ਭਾਫ ਬਣ ਕੇ ਤਾਂਹ ਨੂੰ ਉੱਡ ਜੇ। ਤਾਰ ਥੱਲੇ ਡਿੱਗ ਪਈ ਬੱਤੀ ਵਾਲੀ, ਮੈਂ ਸਾਈਡ ਤੇ ਕਰਦਾ। ਹੁਣ ਨਹੀਂ ਇਹਨੂੰ ਢੱਕਣ ਦੀ ਲੋੜ, ਹੁਣ ਇਹਨੂੰ ਇੱਦਾਂ ਹੀ ਰਹਿਣ ਦੇਣਾ, ਕਿਉਂਕਿ ਹੁਣ ਇਹਦਾ ਜਿਹੜਾ ਪਾਣੀ ਆ ਉਹ ਭਾਫ ਬਣ ਕੇ ਤਾਂਹ ਨੂੰ ਉੱਡਣਾ ਵਾ, ਤੇ ਇੱਦਾਂ ਇਹਦਾ ਪਾਣੀ ਖਤਮ ਹੋ ਜਾਣਾ, ਇਹਨੇ ਸੁੱਕ ਕੇ ਐਂ ਬੜੀ ਵਧੀਆ ਲੱਛੇਦਾਰ ਮੈਗੀ ਬਣ ਜਾਣੀ। ਤੇ ਹੁਣ ਇਹਨੂੰ ਬਣਨ ਦਿੰਦੇ ਹਾਂ ਆਪਾਂ, ਤੇ ਜਦੋਂ ਬਣਦੀ ਆ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿੱਡੀ ਵਧੀਆ ਬਣੂਗੀ। ਮੁੜ ਕੇ ਫਿਰ ਉੱਤੇ ਟਮਾਟੋ ਸੌਸ ਵੀ ਪਾਵਾਂਗੇ, ਬੜੀ ਸੋਹਣੀ ਲੱਗਣੀ ਤੇ ਖਾਣ ਦਾ ਵੀ ਐਂ ਮਜ਼ਾ ਆ ਜਾਣਾ। ਅੱਜ ਮੰਮੀ ਨੂੰ ਖਵਾਵਾਂਗੇ ਟਮੈਟੋ ਸੌਸ ਵਾਲੀ ਮੈਗੀ। ਮੰਮੀ, ਅੱਜ ਤੁਹਾਨੂੰ ਤੜਕੇ ਵਾਲੀ ਮੈਗੀ ਬਣਾ ਕੇ ਖਵਾਉਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤੁਹਾਨੂੰ ਤੜਕੇ ਵਾਲੀ ਖਵਾਉਣੀ ਮੈਗੀ।
ਅੱਜ ਮੁੰਡਾ ਮੈਗੀ ਬਣਾਉਣ ਲੱਗਾ ਦੀਪਕ, ਤੇ ਦੀਪਕ ਮੈਗੀ ਜਿਹੜੀ ਬਹੁਤ ਸਵਾਦ ਬਣਾਉਂਦਾ, ਤੇ ਇਹਦੇ ਹੱਥ ਦੀ ਬਣੀ ਮੈਗੀ ਜਿਹੜੀ ਬੜੀ ਸਾਨੂੰ ਸਵਾਦ ਲੱਗਦੀ ਆ। ਤੇ ਤੁਸੀਂ ਹਾਂ,
ਮੰਮੀ ਵੀ ਸਵਾਦ ਬਣਾਉਂਦੇ ਆ, ਪਰ ਮੰਮੀ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾਉਂਦੇ ਵਿੱਚ।
ਮੈਨੂੰ ਨਹੀਂ ਜਾਚ ਨਾ ਜਿੰਨੀ ਤੂੰ ਸਵਾਦ ਬਣਾਉਂਦਾ, ਇੰਨੀ ਨਹੀਂ ਮੈਨੂੰ ਜਾਚ ਹੈਗੀ।
ਕੋਈ ਨਹੀਂ, ਅੱਜ ਤਾਂ ਬਹਿ ਜਾਓ ਤੁਸੀਂ ਓਨਾ ਚਿਰ ਕੂਲਰ ਲਾ ਕੇ, ਮੈਂ ਬਣਾ ਕੇ ਤੁਹਾਨੂੰ ਆਵਾਜ਼ ਮਾਰ ਦਿੰਦਾ, ਪਲੇਟ 'ਚ ਪਾ ਕੇ ਦੇ ਦਿੰਦਾ। ਲੋ ਜੀ, ਮੈਗੀ ਹੋ ਗਈ ਹੈ ਤਿਆਰ। ਇੱਧਰ ਕੋ ਪਾਣੀ ਪੂਰਾ ਸੁੱਕ ਗਿਆ ਵਾ। ਹੁਣ ਗੈਸ ਅਸੀਂ ਕਰ ਦਿੰਦੇ ਹਾਂ ਬੰਦ ਤੇ ਇਹਨੂੰ ਮਾੜਾ ਜਿਹਾ ਠੰਡਾ ਹੋਣ ਦਿੰਦੇ ਹਾਂ। ਫਿਰ ਅਸੀਂ ਆਹ ਜਿਹੜੀ ਪਲੇਟ 'ਚ ਪਾਉਂਦੇ ਹਾਂ ਇਹਨੂੰ, ਅੱਜ ਇਹ 'ਚ ਚਿੱਟੀ ਪਲੇਟ 'ਚ ਪਾਉਣਾ ਅੱਜ, ਤੇ ਚਿੱਟੀ ਪਲੇਟ 'ਚ ਪਾਵਾਂਗੇ ਮੈਗੀ। ਤੇ ਇਹਨੂੰ ਆਪਾਂ ਹੁਣ ਥੋੜ੍ਹਾ ਠੰਡਾ ਹੋਣ ਦਿੰਦੇ ਹਾਂ, ਫਿਰ ਪਾਉਂਦੇ ਹਾਂ। ਇਹ ਕਿੱਡੀ ਵਧੀਆ ਬਣੀ ਮੈਗੀ, ਲੱਛੇਦਾਰ। ਮੰਮੀ, ਮੈਗੀ ਬਹੁਤ ਵਧੀਆ ਬਣੀ ਜੋ। ਲਓ ਜੀ, ਕਰੋ ਚੈੱਕ, ਬਣ ਕੇ ਹੋ ਗਈ ਹੈ ਤਿਆਰ ਮੈਗੀ। 2 ਮਿੰਟ ਮੇ ਮੈਗੀ ਤਿਆਰ। ਵੇਖ ਕਿੱਡੀ ਵਧੀਆ ਬਣੀ ਤੜਕੇ ਵਾਲੀ ਮੈਗੀ। ਵੇਖ ਕੇ ਰੂਹ ਖੁਸ਼ ਹੋਈ ਜਾਣ ਡਈ। ਜਦੋਂ ਖਾਵਾਂਗੇ ਉਦੋਂ ਕਿੰਨਾ ਮਜ਼ਾ ਆਊਗਾ ਖਾਣ ਦਾ। ਇੰਨੀ ਗੱਲਬਾਤ ਬਣੀ ਨਾ, ਤੁਸੀਂ ਪੁੱਛੋ ਕੁਛ ਨਾ। ਖੁਸ਼ਬੂ ਹੀ ਬੜੀ ਵਧੀਆ ਆਉਣ ਡਈ, ਜਿੱਦਾਂ ਉਹਦੀ ਟਮਾਟੋ ਸੌਸ ਦੀ ਖੁਸ਼ਬੂ ਤੇ ਮਿਰਚਾਂ ਵਾਲੀ ਚਟਨੀ ਦੀ ਖੁਸ਼ਬੂ ਆਉਣ ਡਈ ਵਿੱਚੋਂ। ਤੇ ਹੁਣ ਮੰਮੀ ਨੂੰ ਦਿੰਦੇ ਹਾਂ ਪਾ ਕੇ, ਤੇ ਮੰਮੀ ਖਾਂਦੇ ਆ, ਚੈੱਕ ਕਰਦੇ ਆ, ਤੇ ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਦੀ ਬਣੀ। ਮੰਮੀ, ਕਰੋ ਚੈੱਕ ਕਿੱਦਾਂ ਦੀ ਬਣੀ ਫਿਰ ਖਾ ਕੇ ਮਾੜਾ ਜਿਹਾ।
ਵਧੀਆ ਹੀ ਬਣੀ ਹੋਣੀ। ਵਾਹ ਵਾਹ ਵਾਹ, ਕੀ ਬਾਤ ਹੈ! ਮੈਗੀ ਅੱਜ ਬਣਾਈ ਆ, ਬਹੁਤ ਜ਼ਿਆਦਾ ਵਧੀਆ। ਲਓ ਜੀ, ਮੈਗੀ ਚੈੱਕ ਕਰਦੇ ਆ।
ਲਓ ਜੀ, ਹੋ ਗਈ ਪਾਸ।
ਬਹੁਤ ਸਵਾਦ ਬਣੀ, ਵਾਕਿਆ ਬਹੁਤ ਸਵਾਦ ਬਣੀ।
ਤੁਸੀਂ ਆਪਣੇ ਘਰੇ ਟਰਾਈ ਕਰਿਓ ਤੇ ਬਣਾਇਓ, ਕਿੱਦਾਂ ਦੀ ਬਣਦੀ ਆ ਤੇ ਕਮੈਂਟ ਕਰਕੇ ਦੱਸਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you.